ਸੋਮਵਾਰ ਨੂੰ ਕੌਮਾਂਤਰੀ ਡਰੱਗ ਰੈਕੇਟ ਮਾਮਲੇ ਵਿੱਚ ਪਟਿਆਲਾ ਦੀ ਅਦਾਲਤ ਵਿੱਚ ਡਰੱਗ ਤਸਕਰੀ ਦੇ ਆਰੋਪੀ ਜਗਦੀਸ਼ ਸਿੰਘ ਭੋਲਾ ਦੀ ਪੇਸ਼ੀ ਹੋਈ। ਜਗਦੀਸ਼ ਭੋਲਾ ਦੇ ਵਕੀਲ ਨੇ ਅਦਾਲਤ ਵਿੱਚ ਭੋਲੇ ਦੀ ਜ਼ਮਾਨਤ ਲਈ ਅਰਜ਼ੀ ਪਾਈ ਸੀ, ਪਰ ed ਦੇ ਵਕੀਲ ਨੇ ਸੋਮਵਾਰ ਨੂੰ ਪਟਿਆਲਾ ਦੀ court ਵਿੱਚ ਅਸਿਸਟੈਂਟ ਡਾਇਰੈਕਟਰ ਨਿਰੰਜਨ ਸਿੰਘ ਦੀ ਟਰਾਂਸਫਰ ਦਾ ਹਵਾਲਾ ਦਿੰਦਿਆਂ ਕਿਹਾ ਕਿ ਨਵੇਂ ਅਫਸਰ ਨੂੰ ਕੇਸ ਸਮਝਣ ਲਈ ਥੋੜਾ ਸਮਾਂ ਲੱਗੇਗਾ। ਇਸ ਲਈ ਡਰੱਗ ਸਮਗਲਰ ਜਗਦੀਸ਼ ਭੋਲਾ ਦੀ ਜ਼ਮਾਨਤ ਤੇ ਕੋਈ ਫੈਸਲਾ ਲੈਣ ਤੋਂ ਪਹਿਲਾਂ ed ਨੂੰ ਹੋਰ ਵੀ ਵਕਤ ਦਿੱਤਾ ਜਾਵੇ। ਅਦਾਲਤ ਨੇ ed ਤੋਂ ਕਈ ਸਵਾਲਾਂ ਦੇ ਜਵਾਬ ਮੰਗਣ ਦੇ ਨਾਲ ਹੀ ਭੋਲੇ ਦੀ ਜ਼ਮਾਨਤ ਅਰਜ਼ੀ ਤੇ ਅਗਲੀ ਸੁਣਵਾਈ ਤੇਈ ਜਨਵਰੀ ਨੂੰ ਰੱਖੀ ਹੈ।
ਤਾਂ ਜੱਜ ਸਾਹਿਬ ਨੇ ਹੁਣ ਡਾਇਰੈਕਸ਼ਨ ਦਿੱਤੀ ਹੈ ਕਿ ਤੇਈ ਜਨਵਰੀ ਨੂੰ ਇੱਕ ਤਾਂ ਭੋਲੇ ਨੂੰ ਹਰ ਹਾਲਤ 'ਚ ਪੇਸ਼ ਕੀਤਾ ਜਾਵੇ, ਦੂਸਰਾ ਉਹ Bail ਐਪਲੀਕੇਸ਼ਨ ਜਿਹੜੀ ਮੈਂ ਮੂਵ ਕੀਤੀ ਹੈ ਜਗਦੀਸ਼ ਸਿੰਘ ਭੋਲੇ ਦੇ ਹੱਕ ਦੇ ਵਿੱਚ, ਉਹਦੀ ਰਿਪਲਾਈ ਦਿੱਤੀ ਜਾਵੇ। ਔਰ ਨੈਕਸਟ ਪ੍ਰੋਸੀਡਿੰਗ ਜਿਹੜੀ ਹੈ, ਮੇਰੀ ਰਿਕੁਐਸਟ ਇਹ ਸੀ ਕਿ ਹੁਣ ਤੱਕ ਰੁਕੀਆਂ ਵੀ ਹੈ, ਚਾਰਜ ਸ਼ੀਟ ਦਾਖਲ ਹੋਣ ਤੋਂ ਬਾਅਦ ਅੱਜ ਤੱਕ ਕੋਈ ਪ੍ਰੋਸੀਡਿੰਗ ਨਹੀਂ ਹੋਈ, ਉਹਦੇ ਵਾਸਤੇ ਹੀ ਜੱਜ ਸਾਹਿਬ ਨੇ ਇਹ ਡਾਇਰੈਕਸ਼ਨ ਦਿੱਤੀ ਹੈ ਕਿ ਤੇਈ ਜਨਵਰੀ ਨੂੰ ਭੋਲੇ ਨੂੰ ਵੀ ਪੇਸ਼ ਕੀਤਾ ਜਾਵੇ। ਨੈਕਸਟ ਜਿਹੜੀਆਂ ਹੈ ਰਿਸਪੌਂਸੀਬਲ ਅਫੀਸਰ ਇਹਨਾਂ ਦਾ ਕੋਈ ਨਾ ਕੋਈ ਆ ਕੇ ਜਿਹੜਾ ਹੈ ਮੇਰੀ ਹਰ ਗੱਲ ਦਾ ਜਵਾਬ ਦੇਵੇ।
ਸੋਲਾਂ ਜਨਵਰੀ ਨੂੰ ਡਰੱਗਸ ਕੇਸ ਦੇ ਜਾਂਚ ਅਧਿਕਾਰੀ ਨਿਰੰਜਨ ਸਿੰਘ ਦਾ ਤਬਾਦਲਾ ਜਲੰਧਰ ਤੋਂ ਕੋਲਕਾਤਾ ਕਰ ਦਿੱਤਾ ਗਿਆ ਸੀ। ਉਹਨਾਂ ਦੀ ਥਾਂ ਸੰਜੇ ਸ੍ਰੀਨੇਤ ਜਲੰਧਰ ਜੁਆਇਨ ਕਰਨਗੇ। ਵਿਰੋਧੀ ਪਾਰਟੀਆਂ ਨੇ ਨਿਰੰਜਨ ਸਿੰਘ ਦੇ ਤਬਾਦਲੇ ਨੂੰ ਲੈ ਕੇ ਇਲਜ਼ਾਮ ਲਾਇਆ ਕਿ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ ਰਾਹਤ ਦੇਣ ਲਈ ਸਿਆਸੀ ਚਾਲ ਚੱਲੀ ਗਈ ਹੈ।